ਲੁਧਿਆਣਾ ਸੁਣ ਕੇ ਪਾਰਕਿੰਗ ਵਾਲੇ ਮਸਲੇ ਤੇ ਨਾ ਡਰ ਜਿਓ ਤੇ ਵੱਡਾ ਸ਼ੋਰੂਮ ਦੇਖ ਕੇ ਸੱਜਣੋ ਰੇਟ ਵਾਲੇ ਮਸਲੇ ਤੇ ਨਾ ਡਰ ਜਿਓ। ਆਪਾਂ ਉਹ ਬੰਦੇ ਕੋਲੇ ਖੜੇ ਆ ਜਿਹੜੇ ਬੰਦਿਆਂ ਨੇ ਪੰਜਾਬ ਦੇ ਵਿੱਚ ਇੱਕ ਗ੍ਰਾਮ ਦਾ ਜਿਹੜਾ ਕੰਮ ਆ ਉਹ ਸ਼ੁਰੂ ਕੀਤਾ ਸੀ। ਅੱਜ ਵੀ ਪੂਰੇ ਪੰਜਾਬ ਦੇ ਵਿੱਚ ਘੁੰਮ ਘੁਮਾ ਕੇ ਤਕਰੀਬਨ ਇੱਕ ਗ੍ਰਾਮ ਵਾਲਾ ਸੋਨਾ ਇਹਨਾਂ ਵਾਲਾ ਹੀ ਵਿਕਦਾ ਹੈ, ਚਾਹੇ ਕਿਸੇ ਦੀ ਸ਼ਾਪ ਦੇ ਥਰੂ ਵਿਕ ਜੇ, ਚਾਹੇ ਇਹਨਾਂ ਤੋਂ ਸਿੱਧਾ ਲੈ ਜੇ। ਪਰ ਗਾਹਕਾਂ ਨੂੰ ਵੀ ਅੱਜ ਕੱਲ੍ਹ ਪਤਾ ਲੱਗ ਗਿਆ, ਇਹਨਾਂ ਦੇ ਕੋਲੇ ਗਾਹਕਾਂ ਦੀ ਭੀੜ ਇਸ ਗੱਲ ਦਾ ਸਬੂਤ ਆ ਕਿ ਸਭ ਤੋਂ ਵੱਧ ਅੱਜ ਵੀ ਸੇਲ ਆ ਜਿਹੜੀ ਇੱਕ ਗ੍ਰਾਮ ਸੋਨੇ ਦੀ। ਬਾਈ ਅਨਮੋਲ, ਆਪਾਂ ਕਰਦੇ ਹਾਂ।
ਹਾਂਜੀ ਵੀਰੇ, ਦੋ ਹਜ਼ਾਰ ਸੰਨ ਚ ਫਾਦਰ ਸਾਹਿਬ ਨੇ ਵਨ ਗ੍ਰਾਮ ਗੋਲਡ ਦਾ ਕੰਮ ਸ਼ੁਰੂ ਕੀਤਾ ਸੀਗਾ ਤੇ ਅੱਜ ਵੀ ਇਕੱਲੀ ਆਪਣੀ ਮੈਨੂਫੈਕਚਰਿੰਗ ਹੈ ਪੂਰੇ ਪੰਜਾਬ 'ਚ।
ਹੂੰ ਹੂੰ
ਅੱਜ ਵੀ ਆਪੇ ਹੀ ਬਣਾਉਂਦੇ ਆ ਸਾਰਾ ਸਮਾਨ ਤੇ ਜਿਹੜੀ ਰੀਅਲ ਵਨ ਗ੍ਰਾਮ ਗੋਲਡ ਜੁਐਲਰੀ ਉਹ ਆਪਣੇ ਕੋਲ ਮਿਲਦੀ ਹੈ।
ਨਹੀਂ, ਇਹ ਸ਼ੁਰੂ ਕਿਵੇਂ ਹੋਇਆ? ਮਤਲਬ ਕਿਉਂ ਕਿਉਂ ਆ ਗਿਆ ਦਿਮਾਗ 'ਚ, ਇਹ ਕਹਾਣੀ ਕਿਵੇਂ ਆ ਗਈ ਆਹ
ਸ਼ੁ ਸ਼ੁਰੂ ਜਿਵੇਂ ਰੇਟ ਸੋਨੇ ਦਾ ਵੱਧਦਾ ਜਾ ਰਿਹਾ ਸੀ, ਉਵੇਂ ਜਿਵੇਂ ਸਾਡੇ ਫਾਦਰ ਸਾਹਿਬ ਨੇ ਬੈਠ ਕੇ, ਇੱਕ ਸਾਡਾ ਕਾਰੀਗਰ ਸੀਗਾ, ਉਹਦੇ ਨਾਲ ਜਦੋਂ ਮੀਟਿੰਗ ਤੇ ਪਤਾ ਲੱਗਿਆ ਕਿ ਇੱਦਾਂ ਦੀ ਕੋਈ ਜੁਐਲਰੀ ਤਿਆਰ ਹੋ ਸਕਦੀ ਹੈ ਜਿਹਦੇ ਉੱਤੇ ਸੋਨਾ ਚੜ੍ਹਿਆ ਹੋਊਗਾ ਤੇ ਨੀਚੇ ਉਹਦੇ ਚਾਂਦੀ ਦੇ ਤਾਂਬੇ ਦਾ ਬੇਸ ਬਣ ਸਕਦਾ।
ਜੀ? ਹੂੰ
ਤੇ ਜਦੋਂ ਪ੍ਰੋਡਕਟ ਆਪਾਂ ਬਣਵਾ ਕੇ ਦੇਖੇ, ਜਦੋਂ ਉਹਨੂੰ ਟੈਸਟ ਕੀਤਾ ਤੇ ਸਮਝ ਲੱਗਿਆ ਕਿ ਆਉਣ ਵਾਲੇ ਟਾਈਮ 'ਚ ਜਿਵੇਂ ਸੋਨਾ ਰੇਟ ਵੱਧਦਾ ਜਾ ਰਿਹਾ ਸੀ ਉਸ ਟਾਈਮ ਵੀ ਦੋ ਹਜ਼ਾਰ ਸੰਨ 'ਚ ਵੀ, ਕਿ ਜੁਐਲਰੀ ਦਾ ਟਰੈਂਡ ਵੱਧਦਾ ਜਾਣਾ।
ਹੂੰ ਹੂੰ ਹੂੰ
ਤੇ ਅੱਜ ਜਿਵੇਂ ਦੇਖ ਲਓ ਤੁਸੀਂ ਪਝੱਤਰ ਹਜ਼ਾਰ ਰੁਪਏ ਸੋਨਾ ਹੋ ਗਿਆ ਤੇ ਅੱਜ ਦੀ ਡੇਟ 'ਚ ਸੋਨਾ ਪਾਉਣਾ ਲੈਣਾ ਹਰ ਚੀਜ਼ 'ਚ ਹੀ ਔਖਾ ਹੋ ਗਿਆ।
ਹੂੰ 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 ਤੇ ਦਿਲ ਕਰਦਾ ਦਿਲ।
ਹਾਂ, ਦਿਲ ਕਰਦਾ ਜੀ, ਤੇ ਸੇਫਟੀ ਪਰਪਸ ਲਈ ਵੀ ਔਖਾ ਤੇ ਵੈਸੇ ਵੀ ਪੋਕਟ ਫਰੈਂਡਲੀ ਵੀ ਨਹੀਂ ਰਿਹਾ ਹੁਣ, ਮਹਿੰਗਾਈ ਬਹੁਤ ਹੋ ਗਈ ਹੈ।
ਹੂੰ
ਹੁਣ ਇੱਦਾਂ ਦਾ ਵੀਰੇ ਜਿਵੇਂ ਬ੍ਰੈਸਲੇਟ ਆਪਾਂ ਦੇਖਦੇ ਹਾਂ, ਆਹ ਅੱਠ ਤੋਲਿਆਂ ਦਾ ਬ੍ਰੈਸਲੇਟ ਹੈ ਇਹ, ਹੁਣ ਅੱਜ ਲੈਣ ਜਾਂਦਾ ਗਾਹਕ ਪੰਜ ਲੱਖ ਰੁਪਏ ਤੋਂ ਉੱਪਰ ਪੈਂਦਾ ਤੇ ਪੰਜਾਹ ਹਜ਼ਾਰ ਰੁਪਏ ਇਕੱਲੀ ਬਣਵਾਈ ਪੈ ਜਾਣੀ ਹੈ, ਜਿਹੜੀ ਅਗਲੇ ਦਿਨ ਹੀ ਤੁਹਾਡੀ ਵੇਸਟ ਹੋ ਗਈ ਹੈ।
ਹੂੰ ਹੂੰ
ਇਹ ਹੁਣ ਵਨ ਗ੍ਰਾਮ ਗੋਲਡ ਦੇ ਵਿੱਚ ਇੱਕ ਗ੍ਰਾਮ ਸੋਨੇ ਦੇ ਨਾਲ ਆਪਾਂ ਗਿਆਰਾਂ ਹਜ਼ਾਰ ਪੰਜ ਸੌ ਰੁਪਏ ਦਾ ਕਸਟਮਰ ਨੂੰ ਦੇ ਦੇਣਾ, ਉਹ ਵੀ ਪੂਰੀ ਗਰੰਟੀ ਰਹੂਗੀ ਇਹਦੀ ਕਿ ਇਹ ਤੇ ਗੋਲਡ ਨਹੀਂ ਉਤਰੂਗਾ ਤੇ ਪੰਜ ਸਾਲਾਂ 'ਚ ਜਦੋਂ ਮਰਜ਼ੀ ਅੱਧੇ ਮੈਂ ਜਾ ਕੇ ਗਾਹਕ ਬਦਲਾ ਵੀ ਸਕਦਾ ਇਹਨੂੰ।
ਹੂੰ ਹੂੰ ਮਤਲਬ ਜੇ ਆਪਾਂ ਗਿਆਰਾਂ ਹਜ਼ਾਰ ਰੁਪਈਏ ਦਾ ਦਿੱਤਾ, ਸਾਢੇ ਪੰਜ ਹਜ਼ਾਰ ਰੁਪਈਆ ਉਹਦਾ ਸੇਫ ਪਿਆ, ਹਨਾ ਨਾ?
ਹਾਂਜੀ, ਤੇ ਨਾਲ ਗਰੰਟੀ ਵੀ ਹੈ ਕਿ ਕੱਲ੍ਹ ਨੂੰ ਇਹਨੂੰ ਕੋਈ ਖਰਾਬ ਨਹੀਂ ਹੋਊਗਾ, ਕੋਈ ਪੋਲਿਸ਼ ਨਹੀਂ ਹੈਗੀ, ਸੋਨੇ ਦੀ ਪਰਤ ਹੈ।
ਤੇ ਤੇ ਜੇ ਉਹ ਸੋਨੇ ਦਾ ਖਰੀਦੂਗਾ, ਉਹਦੀ ਪੰਜਾਹ ਹਜ਼ਾਰ ਰੁਪਈਆ ਇਨਵੈਸਟਮੈਂਟ ਉੱਡ ਗਈ ਆ,
ਇਕੱਲੀ ਬਣਵਾਈ ਹੈ ਜਿਹੜੀ ਅਗਲੇ ਦਿਨ ਹੀ ਖਤਮ ਹੋ ਗਈ ਹੈ।
ਉਹ ਅਗਲੇ ਦਿਨ ਹੀ ਖਤਮ ਹੋ ਗਿਆ। ਉਹ ਅਗਲੇ ਦਿਨ ਹੀ ਮੋੜੂਗਾ ਤਾਂ ਪੰਜਾਹ ਹਜ਼ਾਰ ਰੁਪਈਆ ਕੱਟਿਆ ਜਾਣਾ, ਤਾਂ ਇਹਦੇ ਚੋਂ ਕੱਟਿਆ ਜਾਣਾ ਸਾਢੇ ਪੰਜ ਹਜ਼ਾਰ।
ਹਾਂਜੀ ਹਾਂਜੀ, ਜੇ ਸਾਢੇ ਪੰਜ ਹਜ਼ਾਰ, ਤੇ ਨਾਲੇ ਜੇ ਕੱਲ੍ਹ ਨੂੰ ਰੱਬ ਨਾ ਕਰੇ ਗਿਰ ਗਿਆ ਜਾਂ ਖੋਇਆ ਗਿਆ ਤੇ ਉਹ ਪੰਜ ਲੱਖ ਦਾ ਨੁਕਸਾਨ ਹੈ ਤੇ ਦਸ ਹਜ਼ਾਰ ਦਾ ਵੀ ਨਹੀਂ ਹੈਗਾ।
ਹੂੰ ਹਾਂ, ਤੇ ਇਹ ਕੇਰਾਂ ਮੋਟਰਸਾਈਕਲ ਖੜਾ ਕੇ ਦੇਖ ਲੂਗਾ ਬੰਦਾ ਵੀ ਡਿੱਗ ਪਿਆ, ਉਦੋਂ ਬਾਅਦ ਬਾਹਲਾ ਲੋਡ ਜਾਂ ਨਹੀਂ, ਹਨੇਰਾ ਜਾਂ ਨਹੀਂ ਕਰਦਾ, ਉਦੋਂ ਬਾਅਦ ਤੁਰ ਜੂਗਾ।
ਹਾਂਜੀ, ਇਹ ਇਸ ਕਰਕੇ ਜੁਐਲਰੀ ਦਾ ਟਰੈਂਡ ਡੇ ਬਾਏ ਡੇ ਵੱਧਦਾ ਜਾਂਦਾ।
ਹੂੰ ਹੂੰ
ਇੱਦਾਂ ਦੇ ਵੀਰੇ ਚਾਰ ਚਾਰ ਤੋਲਿਆਂ ਦੇ ਕੜੇ, ਜਿਵੇਂ ਹੁਣ ਇਹਦੇ ਵਿੱਚ ਇਹ ਹੈ ਕਿ ਡਿਜ਼ਾਇਨਿੰਗ ਵੀ ਇੰਨੀ ਕੁ ਜ਼ਿਆਦਾ ਹੈ, ਕਸਟਮਰ ਸਾਡੇ ਤੋਂ ਲੈ ਜਾਂਦਾ, ਸਾਲ ਕੁ ਪਾਉਂਦਾ, ਉਸ ਤੋਂ ਬਾਅਦ ਫਿਰ ਅੱਧੇ ਪੈਸੇ ਚੇਂਜ ਕਰਾ ਕੇ ਕੋਈ ਹੋਰ ਡਿਜ਼ਾਇਨ ਲੈ ਜਾਂਦਾ, ਕਿ ਉਹਦੇ ਨਾਲ ਸ਼ੌਂਕ ਵੀ ਪੂਰੇ ਹੁੰਦੇ ਜਾ ਰਹੇ ਆ।
ਹੂੰ ਜੀ ਹੂੰ ਯਾਰ ਇਹਦੀ ਤਾਂ ਰੱਖੜੀਆਂ ਬਹੁਤ ਵਿਕੀਆਂ ਹੋਣਗੀਆਂ ਯਾਰ।
ਹਾਂਜੀ, ਰੱਖੜੀਆਂ ਦੀ ਜਗ੍ਹਾ ਤੇ ਐਤਕੀ ਸਾਰਿਆਂ ਨੇ ਬ੍ਰੈਸਲੇਟ ਬਹੁਤ ਪਸੰਦ ਕੀਤੇ ਆ ਵੀਰੇ।
ਹੂੰ
ਇਹ ਤਿੰਨ ਤਿੰਨ ਚਾਰ ਚਾਰ ਤੋਲਿਆਂ ਦੇ ਬ੍ਰੈਸਲੇਟ ਨੇ, ਸਿਰਫ ਨੌ ਹਜ਼ਾਰ ਪਚਾਨਵੇਂ ਸੌ ਦੀ ਰੇਂਜ 'ਚ ਹੈ ਤੇ ਰੈਗੂਲਰ ਵੇਅਰ ਨੇ, ਰੋਜ਼ ਪਾ ਸਕਦੇ ਹੋ, ਇਹ ਨਹੀਂ ਹੈਗਾ।
ਹੂੰ
ਤੇ ਸਾਡੀ ਮੇਨ ਗੱਲ ਵੀਰੇ ਗਰੰਟੀ ਇਹ ਹੁੰਦੀ ਹੈ ਕਿ ਇਹ 'ਤੇ ਕੋਈ ਪੋਲਿਸ਼ ਨਹੀਂ ਹੁੰਦੀ, ਇੱਕ ਗ੍ਰਾਮ ਸੋਨੇ ਦੀ ਅਸਲੀ ਪਰਤ ਹੈ।
ਹੂੰ ਇੱਕ ਇੱਕ ਅਨਮੋਲ, ਐ ਐਂ ਤਾਂ ਨਹੀਂ ਚੱਕਰ ਵੀ ਮੰਨ ਲਓ ਕਿ ਚਲੋ ਆਪਾਂ ਸਾਲ ਦੀ ਗਾਰੰਟੀ ਦੇ ਦਿੰਨੇ ਆ, ਹੁਣ ਆਹ ਚੀਜ਼ ਦੀ ਸਾਲ ਦੀ ਆਪਾਂ ਦੇਤੀ, ਆਪਾਂ ਨੂੰ ਪਤਾ ਉਹਨੇ ਨਿੱਤ ਨਹੀਂ ਪਾਉਣਾ, ਉਹਨੇ ਸਾਲ ਦੇ ਵਿੱਚ ਪਾਉਣਾ ਪੰਜ ਸੱਤ ਵਾਰੀ, ਤੇ ਯਾਰ ਫਿਰ ਪੰਜ ਸੱਤ ਵਾਰੀ ਨਾਲ ਤਾਂ ਕੁਝ ਹੁੰਦਾ ਨਹੀਂਗਾ ਵੀ ਐਂ ਤਾਂ ਨਹੀਂ ਜੇ ਮੈਨੂੰ ਨਿੱਤ ਪਾਈ ਫਿਰ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਹਾਂ ਹਾਂਜੀ ਬਿਲਕੁਲ। ਇਹ ਜੇ ਇਹਨੂੰ ਤੁਸੀਂ ਰੋਜ਼ ਵੀ ਪਾ ਲੂੰਗੇ, ਪਹਿਲੀ ਗੱਲ ਤਾਂ ਚਲੋ ਹੈਵੀ ਆਰਟੀਕਲ ਤੁਹਾਡੀ ਗੱਲ ਸਹੀ ਹੈ, ਨਹੀਂ ਪੈਂਦੇ, ਪਰ ਜਿਹੜੇ ਰੈਗੂਲਰ ਵੇਅਰ ਪਾਉਣ ਵਾਲੇ ਆਰਟੀਕਲ ਹੈ, ਇਹ ਵੀ ਤੁਸੀਂ ਜੇ ਪਾਉਂਦੇ ਹੋ ਤਿੰਨ ਚਾਰ ਸਾਲ, ਪੰਜ ਸਾਲ ਕੁਛ ਨਹੀਂ ਹੁੰਦਾ।
ਹੂੰ ਹੂੰ ਹੂੰ
ਗਾਰੰਟੀ ਤਾਂ ਸਿਰਫ ਇੱਕ ਇਹ ਹੁੰਦੀ ਹੈ ਕਿ ਟਾਈਮ ਪੀਰੀਅਡ ਦੀ ਗਾਰੰਟੀ ਹੈ, ਉਸ ਤੋਂ ਬਾਅਦ ਵੀ ਸਾਡੇ ਕੋਲ ਪੂਰੀ ਕਸਟਮਰ ਸਰਵਿਸ ਹੈ।
ਹੂੰ
ਇਹ ਨਹੀਂ ਹੈਗਾ ਕਿ ਸਾਲ ਲੰਘ ਗਿਆ ਤੇ ਅਸੀਂ ਗਾਹਕ ਦੀ ਗੱਲ ਨਹੀਂ ਸੁਣਨੀ, ਉਸ ਤੋਂ ਬਾਅਦ ਵੀ ਆ ਕੇ ਜਦੋਂ ਮਰਜ਼ੀ ਫਿਨਿਸ਼ਿੰਗ ਕਰਵਾ ਸਕਦਾ।
ਹਾਂ ਹਾਂ ਵੀ ਉਦੋਂ ਬਾਅਦ ਉਹਨੂੰ ਕਹਿਣਾ ਤੂੰ ਕੌਣ ਮੈਂ ਕੌਣ। ਆ ਐਡਾ ਸ਼ੋਰੂਮ, ਇੰਨਾ ਸਿਸਟਮ ਚੱਲ ਪਿਆ ਬਾਪੂ ਹੁਣਾਂ ਦਾ ਨਾਂ।
ਹਾਂਜੀ, ਤੇ ਚੌ ਚੌਵੀ ਸਾਲ ਤੋਂ ਕਰ ਰਹੇ ਆ ਤੇ ਅੱਜ ਵੀ ਵੀਰੇ ਤੁਸੀਂ ਮੰਨੋਗੇ ਜਿਹੜੇ ਚੌਵੀ ਸਾਲ ਤੋਂ ਕਸਟਮਰ ਜੁੜੇ ਹੋਏ ਨੇ ਸਾਡੇ ਨਾਲ, ਅੱਜ ਵੀ ਆਉਂਦੇ ਨੇ, ਸਮਾਨ ਵੀ ਦਿਖਾਉਂਦੇ ਨੇ ਕਿ ਉਦੋਂ ਲੈ ਕੇ ਗਏ ਸੀ ਉਵੇਂ ਹੀ ਪਿਆ।
ਹੂੰ ਹੂੰ
ਆਹ ਦੇਖੋ ਵੀਰੇ, ਪੰਜਾਬ ਦੇ ਇੱਦਾਂ ਦੇ ਲੋਕਟ, ਨੱਤੀਆਂ, ਜਿੰਨੀ ਵੀ ਸੋਨੇ ਦੇ ਵਿੱਚ ਨਵੀਂ ਨਵੀਂ ਵੈਰਾਈਟੀ ਰੋਜ਼ ਬਣਦੀ ਹੈ, ਸਾਰੀ ਆਪਾਂ ਵਨ ਗ੍ਰਾਮ ਗੋਲਡ 'ਚ ਤਿਆਰ ਕਰਾ ਕੇ ਰੱਖਦੇ ਹਾਂ।
ਹੂੰ ਆਹ ਮੁੰਡਿਆਂ ਵਾਸਤੇ ਨੱਤੀਆਂ, ਆਹ ਨੱਤੀਆਂ ਦੇਖੋ ਪ੍ਰੀਤ। ਹਾਂਜੀ
ਹੁਣ ਉਸ ਤੋਂ ਬਾਅਦ ਇੱਧਰ ਜਿਵੇਂ ਜੜਾਊ ਕਲੈਕਸ਼ਨ ਹੁੰਦੀ ਹੈ, ਪੰਜਾਬੀ ਆਪਣੀ ਟ੍ਰੈਡੀਸ਼ਨਲ ਜਿਊਲਰੀ ਹੈ ਜੜਾਊ ਵੀਰੇ। ਹੁਣ ਤੁਹਾਨੂੰ ਇੱਕ ਗੱਲ ਦੱਸਦਾ ਵੀਰੇ, ਆਹ ਜਿਹੜੇ ਸਟੋਨ ਨੇ ਨਾ, ਇਹ ਸੋਨੇ ਦੇ ਵਿੱਚ ਤੋਲ ਕੇ ਮਿਲਦੇ ਨੇ।
ਹਾਂ ਹੂੰ ਹਾਂ, ਸੋਨੇ ਦੇ ਬਰਾਬਰ।
ਹਾਂਜੀ, ਸੋਨੇ ਦੇ ਵਜਨ ਤੇ ਹੀ ਮਿਲਣੇ ਨੇ।
ਹਾਂ
ਸਿਰਫ ਜਿਹੜੇ ਜੜੇ ਹੋਏ ਹੁੰਦੇ ਉਹ ਤਾਂ ਵਿੱਚ ਹੀ ਹੁੰਦੇ, ਲਟਕਣ ਲੈਸ ਹੁੰਦੇ ਮਾੜੇ ਮੋਟੇ। ਤੇ ਜੇ ਕੱਲ੍ਹ ਨੂੰ ਤੁਸੀਂ ਜਦੋਂ ਸੋਨਾ ਇਹ ਵਾਪਸ ਕਰਾਉਣ ਜਾਂਦੇ ਹੋ ਜਾਂ ਡਿਜ਼ਾਈਨ ਬਦਲਣ, ਅੱਧੇ ਪੈਸੇ ਰਹਿ ਜਾਂਦੇ।
ਹੂੰ ਕੱਢ ਕੇ ਸੱਟ ਦਿੰਦੇ ਆ।
ਹਾਂਜੀ, ਦੋ ਤਿੰਨ ਲੱਖ ਦਾ ਸਮਾਨ ਤੁਹਾਡਾ ਲੱਖ ਰੁਪਏ ਦਾ ਵੀ ਨਹੀਂ ਰਹਿੰਦਾ।
ਹੂੰ
ਤੇ ਇੱਦਾਂ ਦੀ ਬਾਹੀ ਸਾਡੇ ਕੋਲ ਦੋ, ਮਤਲਬ ਦੋ ਪੀਸ ਪਚਾਨਵੇਂ ਸੌ ਰੁਪਏ ਦੇ ਮਿਲ ਜਾਂਦੇ ਨੇ।
ਹੂੰ ਯਾਰ ਹੁਣ ਜਿਵੇਂ ਆਹ ਹਾਰ ਆ, ਇਹਦੇ 'ਚ ਜਿਹੜਾ ਆ ਆ ਮਿਲਣਾ, ਇਹ ਸਾਰਾ ਵਿੱਚ ਤੋਲ ਕੇ ਮਿਲਣਾ।
ਹਾਂਜੀ, ਇਹ ਇਹ ਸਾਰਾ ਵਿੱਚ ਤੋਲ ਕੇ ਮਿਲਣਾ। ਅੱਧੇ ਤੋਂ ਜ਼ਿਆਦਾ ਤਾਂ ਸਟੋਨ 'ਚ ਹੀ ਪੈਸੇ ਨੁਕਸਾਨ ਹੋ ਜਾਂਦਾ ਕਸਟਮਰ ਦਾ ਬਣਵਾਈ ਤੋਂ ਇਲਾਵਾ।
ਤੇ ਜਦੋਂ ਇਹ ਆਪਾਂ ਸੋਨਾ ਦੇਣਾ, ਉਹਨਾਂ ਨੇ ਸਭ ਤੋਂ ਪਹਿਲਾਂ ਇਹ ਕੱਢਣੇ ਆ, ਇਹ ਕੱਢਣੇ ਆ, ਫਿਰ ਉਦੋਂ ਬਾਅਦ ਤੁਹਾਡਾ ਤੋਲਣਾ।
ਇਹ ਕੱਟਣੇ, ਹਾਂਜੀ ਹਾਂਜੀ। ਹੁਣ ਇੱਦਾਂ ਦੇ ਆ ਵੀਰੇ ਡੇਲੀ ਵੇਅਰ ਟੋਪਸ ਹੈ, ਜਿਵੇਂ ਮਰਜ਼ੀ ਆਪਾਂ ਘਰੇ ਲੇਡੀਜ਼ ਇਕੱਲੀਆਂ ਵੀ ਹੁੰਦੀਆਂ ਨੇ, ਚਲੋ ਜਿਵੇਂ ਮਰਜ਼ੀ ਦੋ ਹਜ਼ਾਰ ਪੱਚੀ ਸੌ ਦੇ ਆ ਪਾਈ ਜਾਣ।
ਹੂੰ ਹੂੰ
ਤੇ ਆਪਣੀ ਇਹ ਵੀ ਗਰੰਟੀ ਹੈ, ਸੁਨਿਆਰਾ ਵੀ ਇਹਨੂੰ ਤਾਂ ਜੱਜ ਕਰ ਸਕਦਾ ਜੇ ਕੱਟ ਕੇ ਜਾਂ ਰਗੜ ਕੇ ਦੇਖੂਗਾ।
ਹੂੰ
ਹਾਂਜੀ, ਕੁਛ ਨਹੀਂ ਹੁੰਦਾ ਉਹਦੇ ਨਾਲ ਰਗੜ ਕੇ, ਚਾਹੇ ਤੇਜ਼ਾਬ 'ਚ ਵੀ ਆਪਾਂ ਇਹਨੂੰ ਪਾਉਂਦੇ ਹਾਂ, ਤੇਜ਼ਾਬ 'ਚ ਵੀ ਆਪਣਾ ਪਾਸ ਹੁੰਦਾ ਹੈ ਜਿਹੜਾ ਸੋਨੇ ਨੂੰ ਸੋਨਾ ਟੱਚ ਕਰਦਾ ਇਹਨੂੰ, ਸਕਿਨ ਨੂੰ ਸਾਰਾ ਸੋਨੇ ਟੱਚ ਕਰਨਾ।
ਕੱਟੂਗਾ ਜੇ ਉਹਨੂੰ ਕਸਵੱਟੀ ਤੇ ਘਸਾਊਗਾ ਜੀ। ਹਾਂ, ਕਿਉਂਕਿ ਹੈ ਹੀ ਸੋਨਾ ਨਾ। ਹੂੰ ਹੂੰ
ਹੁਣ ਮੇਨ ਜਿਹੜੀ ਸਾਡੀਆਂ ਸਭ ਤੋਂ ਜ਼ਿਆਦਾ ਚੀਜ਼ਾਂ ਆਹ ਰੈਗੂਲਰ ਵੇਅਰ ਦੀਆਂ ਚੂੜੀਆਂ ਕੜੇ, ਇਹ ਸਾਰੀਆਂ ਵੀਰੇ ਹੱਥ ਨਾਲ ਬਣੀਆਂ ਹੋਈਆਂ ਨੇ, ਚਾਰ ਤੋਲੇ ਦੀਆਂ ਨੇ, ਇੱਕ ਗ੍ਰਾਮ ਦੋਨਾਂ ਦੇ ਉੱਪਰ ਸੋਨਾ ਵਾ।
ਜੀ ਜੀ ਜੀ
ਹੁਣ ਸਾਡੇ ਕਈ ਵਿੱਚ ਮੇਨ ਦੱਸਣ ਵਾਲੀ ਗੱਲ ਆ, ਹੁਣ ਜਿਵੇਂ ਵੀਰੇ ਆਹ ਝੁਮਕੇ ਨੇ, ਇਹ ਚਾਰ ਹਜ਼ਾਰ ਪੰਤਾਲੀ ਸੌ ਦੇ ਨੇ, ਇਹ ਤੇ ਇੱਕ ਗ੍ਰਾਮ ਸੋਨਾ ਨਹੀਂ ਹੈਗਾ, ਕਿਉਂਕਿ ਪਝੱਤਰ ਸੌ ਰੁਪਏ ਦਾ ਇੱਕ ਗ੍ਰਾਮ ਸੋਨਾ ਹੀ ਹੈ।
ਜੀ ਹੂੰ ਹੂੰ
ਇਹਦੇ ਆਕਾਰ ਦੇ ਹਿਸਾਬ ਨਾਲ ਇਹ 'ਤੇ ਅੱਧਾ ਗ੍ਰਾਮ ਸੋਨਾ ਹੁੰਦਾ।
ਹੂੰ
ਸਾਡੇ ਇੱਦਾਂ ਨਹੀਂ ਹੈਗਾ ਕਿ ਹਰੇਕ ਦੇ ਇੱਕ ਗ੍ਰਾਮ ਹੈ। ਹੁਣ ਇੱਦਾਂ ਦੇ ਸੈੱਟ ਨੇ, ਇਹਨਾਂ 'ਤੇ ਦੋ ਗ੍ਰਾਮ ਹੁੰਦਾ, ਕਿਉਂਕਿ ਜ਼ਿਆਦਾ ਹੈਵੀ ਹੈ।
ਮੈਂ ਯਾਰ ਮੇਰੇ ਮੇਰੇ ਦਿਮਾਗ 'ਚ ਗੱਲ ਪੈ ਗਈ ਅਸਲ ਦੇ ਵਿੱਚ ਅਸਲ ਦੇ ਵਿੱਚ ਦਸਵਾਂ ਕੁ ਹਿੱਸਾ ਸੋਨਾ ਹੁੰਦਾ।
ਹਾਂਜੀ, ਦਸਵਾਂ ਹਿੱਸਾ। ਜਦੋਂ ਅਸੀਂ ਪਹਿਲਾਂ ਇਹਨੂੰ ਸ਼ੁਰੂ ਕਰਦੇ ਸੀ, ਇਹਨੂੰ ਦਸ ਪਰਸੈਂਟ ਵਾਲੀ ਗੋਲਡ ਜੁਐਲਰੀ ਕਿਹਾ ਜਾਂਦਾ ਸੀਗਾ, ਕਿ ਜਿੰਨਾ ਵਜਨ ਉਹਦਾ ਦਸ ਪਰਸੈਂਟ ਸੋਨਾ ਵਾ ਤੇ ਬਾਕੀ ਉਹਦਾ ਮੈਟਲ ਹੁੰਦਾ,
ਹਾਂ ਵੀ ਹੂੰ ਵੀ ਜੇ ਆਪਾਂ ਦਸ ਤੋਲੇ ਲਵਾਂਗੇ ਤਾਂ ਉਹਦੇ 'ਚ ਇੱਕ ਤੋਲੇ ਦੇ ਨੇੜੇ ਤੇੜ ਸੋਨਾ ਹੋ ਸਕਦਾ।
ਇਹਦਾ ਸੋਨਾ। ਹਾਂਜੀ, ਇਹ ਚੀਜ਼ ਹੁੰਦੀ ਸੀ।
ਹਾਂ
ਪਰ ਜਦੋਂ ਚਲੋ ਥੋੜ੍ਹਾ ਸੋਨਾ ਮਹਿੰਗਾ ਹੋਇਆ, ਅਸੀਂ ਇਹਨੂੰ ਰੇਸ਼ੋ ਇਹਦੀ ਘਟਾਤੀ, ਤਾਂ ਪ- ਤਾਂ ਵੀ ਇੰਨੀ ਹੈ ਕਿ ਜੇ ਕਸਟਮਰ ਜਿੱਦਾਂ ਮਰਜ਼ੀ ਇਹਨੂੰ ਯੂਜ਼ ਕਰੇ, ਖਰਾਬ ਹੋਣ ਵਾਲਾ ਕੰਮ ਨਹੀਂ।
ਹੂੰ ਹੂੰ
ਆਹ ਵੀਰੇ ਪਿੱਪਲ ਪੱਤੀਆਂ ਵਾਲੇ ਟ੍ਰੈਡੀਸ਼ਨਲ ਸੈੱਟ ਨੇ।
ਹੂੰ
ਇਹ ਜਿਵੇਂ ਪਹਿਲਾਂ ਵੀ ਬਹੁਤ ਚੱਲਦੇ ਸੀ, ਹੁਣ ਜਿਵੇਂ ਪੁਰਾਣੀ ਜੁਐਲਰੀ ਦਾ ਦੁਬਾਰਾ ਰਿਵਾਜ ਆਇਆ ਹੋਇਆ, ਹੁਣ ਅੱਜ ਵੀ ਸਭ ਤੋਂ ਜ਼ਿਆਦਾ ਇਹੀ ਚੱਲਦੇ ਨੇ ਇਹ।
ਹਾਂ, ਆ ਤਾਂ ਬਹੁਤ ਵਿਕਤ ਰਾਣੀ ਹਰ ਤਾਂ।
ਹਾਂਜੀ, ਇਹ ਬਹੁਤ ਜ਼ਿਆਦਾ ਇਹਦੀ ਸੇਲ ਹੈ।
ਹੂੰ
ਇਹਦੇ ਵਿੱਚ ਵੈਰਾਈਟੀ ਹਰ ਤਰ੍ਹਾਂ ਦੀ ਮਿਲੂਗੀ, ਜਿੰਨੇ ਵੀ ਲੇਟੈਸਟ ਗੋਲਡ 'ਚ ਡਿਜ਼ਾਈਨ ਹੁੰਦੇ ਆ।
ਹੂੰ ਜਿਹੜੀ ਸਭ ਤੋਂ ਵੱਡੀ ਗੱਲ ਆ, ਹੁਣ ਇਹਦੇ ਤੇ ਘੱਟੋ ਘੱਟ ਡੇਢ ਲੱਖ ਰੁਪਏ ਬਣਵਾਈ ਪਊਗੀ।
ਹਾਂ, ਇਹਦੇ ਘੱਟੋ ਘੱਟ ਲੱਖ ਡੇਢ ਲੱਖ, ਤੁਹਾਡੀ ਗੱਲ ਸਹੀ ਹੈ, ਬਣਵਾਈ ਪੈਣੀ ਹੈ। ਤੇ ਮੋਤੀ ਮੂਤੀ 'ਚ ਵੀ ਬੜਾ ਨੁਕਸਾਨ ਹੋਣਾ, ਤੇ ਪੈਣਾ ਕਿੰਨੀ ਵਾਰ ਆ? ਦੋ ਚਾਰ ਵਾਰ।
ਹੂੰ
ਜਦੋਂ ਇੱਕ ਵਾਰ ਕਸਟਮਰ ਪਾ ਲੈਂਦਾ, ਦੂਜੇ ਵਿਆਹ ਤੇ ਅਗਲੇ ਦਾ ਪਾਉਣ ਨੂੰ ਨਹੀਂ ਜੀ ਕਰਦਾ।
ਔਰ ਜੇ ਮੈਂ ਮੇਰਾ ਮੇਰਾ ਤਾਂ ਕਸਟਮਰਾਂ ਨੂੰ ਇੱਕ ਸਲਾਹ ਇਹ ਆ ਵੀ ਤੁਸੀਂ ਮੰਨ ਕੇ ਚੱਲੋ ਵੀ ਜੇ ਪਹਿਨਣ ਨੂੰ ਆ ਲੈ ਲਓ, ਇਨਵੈਸਟਮੈਂਟ ਨੂੰ ਸੋਨਾ ਠੋਸ ਲੈ ਲਓ।
ਹਾਂਜੀ, ਵੀ ਹਰ ਹਰ ਬੰਦਾ ਇੱਦਾਂ ਹੀ ਕਰ ਰਿਹਾ ਜੀ, ਜਿਹੜਾ ਸੋਨੇ 'ਚ ਇਨਵੈਸਟ ਕਰਨ ਲੈਂਦਾ, ਪੀਸ ਲੈਂਦਾ ਗੋਲਡ, ਕਿਉਂਕਿ ਉਹ ਤਾਂ ਸੰਭਾਲਣਾ ਛੋਟ ਇੰਨਾ ਕੁ ਆਕਾਰ ਮਿਲ ਗਿਆ ਆਪਾਂ ਨੂੰ, ਤੇ ਉਹਦੇ ਵਿੱਚ ਕੱਲ੍ਹ ਨੂੰ ਕੁਛ ਕਟੌਤੀ ਨਹੀਂ, ਇੱਕ ਰੁਪਏ ਦੀ ਵੀ ਕਟੌਤੀ ਨਹੀਂ, ਨਾ ਕੋਈ ਬਣਵਾਈ ਹੈ।
ਹੂੰ ਹੂੰ
ਜੇ ਅੱਜ ਸੱਠ ਹਜ਼ਾਰ ਰੁਪਏ ਸੋਨਾ ਤੇ ਸੱਠ ਹਜ਼ਾਰ ਨੂੰ ਮਿਲਣਾ, ਤੇ ਪੈਂਹਠ ਹਜ਼ਾਰ ਹੋ ਗਿਆ ਤੇ ਪੈਂਹਠ ਹਜ਼ਾਰ ਨੂੰ ਵਿਕਣਾ।
ਹੂੰ ਹੂੰ ਹੂੰ
ਇਹ ਨਾ ਉਹ ਤੇ ਦਸ ਪਰਸੈਂਟ ਬਣਵਾਈ ਪੈਂਦੀ ਹੈ। ਹੁਣ ਆਹ ਚੀਜ਼ਾਂ ਵੀਰੇ ਦੇਖੋ, ਇਹਦੀ ਜਿਵੇਂ ਫਿਨਿਸ਼ਿੰਗ ਦਾ ਇਹ ਮੇਨ ਮੁੱਦਾ ਕੀ ਹੁੰਦਾ ਕਿ ਅੱਗਿਓਂ ਪਿੱਛੋਂ ਬੈਕ ਫਰੰਟ ਹਰ ਤਰ੍ਹਾਂ ਉੱਦਾਂ ਹੀ ਹੈ, ਕਿਉਂਕਿ ਇਹਨੂੰ ਬਣਾਉਣ ਵਾਲੇ ਗੋਲਡ ਦੇ ਹੀ ਕਾਰੀਗਰ ਨੇ, ਤਾਂ ਹੀ ਇਹਦੀ ਫਿਨਿਸ਼ਿੰਗ ਗੋਲਡ ਵਾਂਗੂ ਆਉਂਦੀ ਹੈ ਜੀ।
ਹੂੰ ਹੂੰ ਜੀ। ਯਾਰ ਇੱਕ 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 ਗੱਲ ਮੈਨੂੰ ਹੋਰ ਦੱਸ ਵੀ ਫਿਰ ਇਹਨਾਂ ਦੀ ਬਣਵਾਈ ਕਾਹਤੋਂ ਇੰਨੀ ਸਸਤੀ ਆ?
ਵਜਨ ਵੀ। ਹਾਂਜੀ ਵੀਰੇ, ਇਹਨਾਂ ਦੀ ਬਣਵਾਈ ਵੀਰੇ ਤਾਂ ਸਸਤੀ ਹੈ। ਸਾਡੇ ਹੁਣ ਜਿਹੜੀਆਂ ਫੈਕਟਰੀਆਂ ਦੇ ਵਿੱਚ ਇੱਕ ਤਾਂ ਲੇਬਰ ਤਿੰਨ ਤਿੰਨ ਚਾਰ ਚਾਰ ਸੌ ਬੰਦੇ ਦੀ ਹੈ, ਉੱਤੋਂ ਦੀ ਲੇਟੈਸਟ ਮਸ਼ੀਨਾਂ ਨੇ, ਜਿੱਥੇ ਕਾਰੀਗਰ ਤਿੰਨ ਚਾਰ ਦਿਨਾਂ 'ਚ ਇੱਕ ਸੈੱਟ ਬਣਾਉਂਦਾ ਸੀ, ਅੱਜ ਉਹ ਰੋਜ਼ ਦਾ ਤਿੰਨ ਚਾਰ ਸੌ ਸੈੱਟ ਬਣਾ ਰਿਹਾ।
ਹੂੰ ਅੱਛਾ,
ਬਲਕ 'ਚ ਬਣਨ ਕਰਕੇ ਇਹਦੀ ਬਣਵਾਈ ਸਸਤੀ ਹੈ।
ਇੰਨੀ ਸਸਤੀ ਆ।
ਹਾਂਜੀ,
ਹੂੰ ਆ ਜਾ
ਹੁਣ ਇਦਾਂ ਦੇ ਆਹ ਦੇਖੋ ਸੈੱਟ ਜਿਹੜੇ ਵੀ
ਪ੍ਰੀਤਾ ਤਾਂ ਯਾਰ ਦਿਖਾਉਣ ਵਾਲੀ ਚੀਜ਼ ਆ ਯਾਰ।
ਵੀਰੇ ਤੁਸੀਂ ਮਾੜਾ ਜਿਹਾ ਅੱਗੇ ਆ ਕੇ ਆਹ ਚੀਜ਼ਾਂ
ਹੈਂ ਨਾ ਹਾਂ ਹੂੰ
ਆਹ ਦੇਖੋ, ਇਹ ਜਿਹੜਾ ਹੁਣ ਪੇਂਟ ਹੋਇਆ ਹੋਇਆ ਵੀਰੇ, ਸਾਰਾ ਇਨੈਮਲ ਪੇਂਟ ਕਹਿੰਦੇ ਨੇ।
ਜੀ।
ਗੋਲਡ ਦੇ ਵਿੱਚ ਇਹਦੀ ਇਕੱਲੇ ਪੇਂਟ ਪੇਂਟ ਦਾ ਹੀ ਪੰਜ ਸੱਤ ਹਜ਼ਾਰ ਰੁਪਏ ਲੱਗ ਜਾਂਦਾ, ਤੇ ਇਹ ਪੂਰਾ ਸੈੱਟ ਬਾਰਾਂ ਹਜ਼ਾਰ ਪੰਜ ਸੌ ਦੀ ਰੇਂਜ ਹੈ ਇੱਕ ਗ੍ਰਾਮ ਸੋਨੇ ਦੇ ਨਾਲ।
ਅੱਛਾ, ਹਾਂ ਇੱਕ ਦੋ ਸੈੱਟ ਪ੍ਰੀਤ ਮੈਂ ਤੈਨੂੰ ਦਿਖਾਉਣੇ ਚਾਹੂੰਗਾ। ਇਹ ਆਹ ਆ ਆ ਦੇਖ ਇੱਥੇ ਆਹ ਆਹ ਸੈੱਟ ਆ ਜਿਹੜੇ ਹਨਾ, ਆਹ ਇਹ ਚੱਕਾਂ ਇਹਨੂੰ।
ਹਾਂਜੀ ਹਾਂਜੀ, ਚੱਕ ਕੇ, ਹਾਂਜੀ ਹਾਂਜੀ, ਚੱਕੋ ਵੀਰੇ, ਇੱਦਾਂ ਹੀ ਚੱਕ ਲਓ, ਕੋਈ ਨਹੀਂ।
ਆਹ ਦੇਖ ਓਏ।
ਇਹ ਸਾਰੇ ਜੜਾਊ ਸੈੱਟ ਨੇ ਵੀਰੇ, ਇਹਦੇ ਮੋਤੀ ਵੀ ਓਰੀਜਨਲ ਨੇ ਜਿਹੜੇ ਸੋਨੇ 'ਚ ਵਰਤਦੇ ਆ, ਸਾਰੇ ਉਹੀ ਸਟੋਨ ਹੁੰਦੇ ਨੇ।
ਹੂੰ ਆਹ ਦੇਖ, ਇੱਕ ਤੈਨੂੰ ਹੋਰ ਦਿਖਾਉਣਾ ਪ੍ਰੀਤ ਚੱਕ ਕੇ ਓਏ। ਇੱਧਰ ਸਾਰੀ ਆਹ ਹੀ ਵੈਰਾਈਟੀ ਪਈ ਹੈ।
ਹੁਣ ਆਹ ਦੇਖੋ ਸਾਰਾ ਵੀਰੇ ਫਿਨਿਸ਼ਿੰਗ, ਕੋਈ ਮੁਕਾਬਲਾ ਨਹੀਂ ਹੈਗਾ ਫਿਨਿਸ਼ਿੰਗ ਦਾ, ਕਿਉਂਕਿ ਸਾਰਾ ਸਟੋਨ, ਕਾਰੀਗਰ, ਗੋਲਡ ਸਾਰਾ ਸੇਮ ਹੈ, ਸਿਰਫ ਅੰਦਰ ਜਿਹੜਾ ਮਟੀਰੀਅਲ ਹੈ ਉਹਦਾ ਫਰਕ ਹੈ।
ਹੂੰ ਉਹਦਾ ਫਰਕ ਆ ਤੇ ਪਰ ਉਹ ਵੀ ਫਰਕ ਤੁਹਾਡੇ ਪਾਏ ਤੋਂ ਨਹੀਂ ਦਿਖਾਊਗਾ, ਉਹ ਫਰਕ ਤੁਹਾਨੂੰ ਪਤਾ ਖਰੀਦਣ ਵੇਲੇ ਤੇ ਤੁਹਾਨੂੰ ਹੀ ਪਤਾ ਲੱਗਣਾ ਉਹਨੂੰ ਦੇਣ ਵੇਲੇ, ਵਾਪਸ ਕਰਨ ਵੇਲੇ, ਠੀਕ ਹੈ ਕਿ ਨਹੀਂ?
ਹਾਂ, ਨਾ ਸਿਰਫ ਜੀ ਆਈ ਬਸ ਵਾਪਸ। ਹਾਂਜੀ ਬਿਲਕੁਲ।
ਉਹ ਤੁਹਾਡੀ ਗੱਲ ਪਰਦੇ 'ਚ ਰਹਿ ਜਾਣੀ ਹੈ ਕਿ ਨਹੀਂ ਬਾਈ?
ਹਾਂਜੀ ਵੀਰੇ, ਹੁਣ ਇੱਦਾਂ ਦੇ ਸਾਰੀਆਂ ਜਿਵੇਂ ਟੋਪਸਾਂ, ਰਿੰਗਾਂ ਇੱਦਾਂ ਦੀਆਂ ਆਪਣੇ ਵਿਆਹ ਸ਼ਾਦੀ 'ਚ ਪਾਉਣ ਲਈ।
ਹੂੰ ਹੂੰ
ਇਹਦੇ ਤੋਂ ਇਲਾਵਾ ਜਿਹੜੀ ਮੇਨ ਲੇਡੀਜ਼ ਚੈਨਾਂ, ਡਿਜ਼ਾਈਨਰ ਸਲੀਕ,
ਹੂੰ
ਸੋਨੇ ਦੇ ਵਿੱਚ ਆ ਜਾਓ, ਸਾਰੇ ਡਿਜ਼ਾਈਨ ਹੀ ਉਹੀ ਹੁੰਦੇ ਨੇ।
ਆਹ ਦੇਖ ਤਾਂ ਸਹੀ ਯਾਰ ਪ੍ਰੀਤ, ਆਹ ਦੇਖ, ਆਹ ਕਰ ਵੀ ਕਰ ਗੱਲ।
ਆਹ ਵੀਰੇ ਆਹ ਦੇਖੋ, ਜਿਹੜੀਆਂ ਮੇਨ ਰਿੰਗ ਆ, ਇਹ ਸਾਰੀ ਕਾਲੀ ਪਲੇਟ ਵੀ ਉਹੀ ਯੂਜ਼ ਹੋਈ ਹੈ ਜਿਹੜੀ ਸੋਨੇ 'ਚ ਹੁੰਦੀ ਹੈ।
ਹੂੰ ਠੀਕ ਹੈ ਜੀ। ਤੇ ਜਿਹੜੀ ਆਹ ਕਾਲੀ ਪਲੇਟ ਆ, ਫਿਰ ਇਹ ਵੀ ਸੋਨੇ 'ਚ ਤੁਲੂਗੀ ਬਾਈ?
ਇਹ ਜਦੋਂ ਜਦੋਂ ਸੋਨੇ 'ਚ ਮਿਲਣੀ ਹੈ, ਤੋਲ ਕੇ ਮਿਲਣੀ ਹੈ ਜੀ।
ਸੋਨੇ 'ਚ ਵਿੱਚ ਤੁਲੂਗੀ ਇਹ।
ਹਾਂਜੀ, ਇਹ ਪਲੇਟ ਪਲੇਟ ਹੀ ਪੰਦਰਾਂ ਸੌ ਦੋ ਹਜ਼ਾਰ ਰੁਪਏ ਦੀ ਸੋਨੇ ਦੇ ਵਿੱਚ ਜੋਕ ਕੇ ਮਿਲਦੀ ਹੈ। ਹੁਣ ਆਹ ਦੇਖੋ ਵੀਰੇ, ਜਿਨ੍ਹਾਂ ਨੇ ਜ਼ਿਆਦਾ ਹੈਵੀ ਨਹੀਂ ਪਾਉਣੀਆਂ, ਇਹ ਡੇਢ ਡੇਢ ਦੋ ਦੋ ਤੋਲੇ ਦੀਆਂ ਚੈਨਾਂ ਨੇ ਡੇਲੀ ਵੇਅਰ ਪਾਉਣ ਲਈ।
ਜਿਹੜਾ ਯਾਰ ਜਮਾ ਸਹੀ ਇੰਪ੍ਰੈਸ਼ਨ ਦਿਖਾਉਣ ਵਾਸਤੇ ਉਹ ਡੇਢ ਡੇਢ ਦੋ ਦੋ ਤੋਲੇ ਵਾਲੀ ਸਹੀ ਇੰਪ੍ਰੈਸ਼ਨ ਪਾਉਂਦੀ ਹੈ।
ਹਾਂਜੀ ਹਾਂਜੀ, ਜਿਹਨੇ ਜ਼ਿਆਦਾ ਹੈਵੀ ਪਾਉਣੀ ਹੈ, ਉਹ ਵੀ ਵੈਰਾਈਟੀ ਮਿਲ ਜਾਂਦੀ ਹੈ।
ਹੂੰ
ਤੇ ਸਭ ਤੋਂ ਵੱਡੀ ਗੱਲ ਕੀ ਹੈ, ਤੁਸੀਂ ਸਾਡੇ ਕੋਲ ਆ ਕੇ ਕੋਈ ਆਰਡਰ ਨਹੀਂ ਦੇ ਕੇ ਜਾਣਾ।
ਜੀ,
ਹਰੇਕ ਵੈਰਾਈਟੀ, ਹਰ ਸਾਈਜ਼ ਤੁਹਾਨੂੰ ਰੈਡੀ ਮਿਲਣਾ, ਰੈਡੀ ਮਿਲਣਾ ਜੀ।
ਬਣਿਆ ਹੀ ਪਿਆ, ਬਸ ਆਓ ਤੇ ਲਓ ਪਾਓ।
ਪਸੰਦ ਕਰਕੇ ਆਪਣਾ ਪਾ ਕੇ ਦੇਖ ਕੇ। ਹੁਣ ਆਹ ਜਿਵੇਂ ਰਿੰਗਾਂ ਨੇ, ਇਹ 'ਚ ਵੀਰੇ ਸਾਰੇ ਸਾਈਜ਼ ਅਵੇਲੇਬਲ ਹੁੰਦੇ ਨੇ ਹਰ ਡਿਜ਼ਾਈਨ 'ਚ।
ਹੂੰ ਯਾਰ ਇਹ ਜੀ ਲੈ ਆ ਪ੍ਰੀਤ ਪਾਈ ਹੋਵੇ ਯਾਰ, ਠੁੱਕ ਦੇਖ ਕਿੰਨੀ ਆ, ਕਰ ਗੱਲ। ਹੂੰ ਸਭ ਤੋਂ ਵੱਡੀ ਗੱਲ ਇਹ ਆ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਬੈਠੇ ਆ, ਪਾਰਕਿੰਗ ਦਾ ਕੋਈ ਡਿੱਕਾ ਨਹੀਂਗਾ ਵੀ ਗੱਡੀ ਤੇ ਆਓ। ਸਭ ਤੋਂ ਸਭ ਤੋਂ ਨਾ ਅਨਮੋਲ ਹਰਭੇਜ ਆਉਂਦਾ ਸੀਗਾ, ਮੈਂ ਆਇਆ ਨਹੀਂਗਾ, ਮੈਨੂੰ ਸਾਰਿਆਂ ਨਾਲੋਂ ਵੱਡਾ ਫਿਕਰ ਆਈ, ਮੈਂ ਕਿਹਾ ਯਾਰ ਉੱਥੇ ਗੱਡੀ ਪਤਾ ਨਹੀਂ ਕਿੱਥੇ ਖੜਾਵਾਂਗੇ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ। ਨਹੀਂ ਨਹੀਂ, ਗੱਡੀ ਦੀ ਪੂਰੀ ਪਾਰਕਿੰਗ ਸੁਵਿਧਾ ਪੂਰੀ ਹੈ।
ਗੱਡੀਆਂ ਭਾਵੇਂ ਦਸ ਚ ਭਰ ਕੇ ਲੈ ਕੇ ਆ ਜਾਓ, ਤੁਹਾਡੀਆਂ ਦਸ ਲੱਗਣਗੀਆਂ।
ਹਾਂ, ਤੁਸੀਂ ਆਓਗੇ ਤਾਂ ਹਰ ਤਰ੍ਹਾਂ ਦੀ ਫੈਸਿਲਿਟੀ। ਆਹ ਦੇਖੋ, ਦੋ ਢਾਈ ਤੋਲੇ ਦਾ ਵੀਰੇ ਕੜਾ ਰੈਗੂਲਰ ਵੇਅਰ।
ਹੂੰ ਅਨਮੋਲ, ਸੋਸ਼ਲ ਮੀਡੀਆ ਦੇ ਪ੍ਰਚਾਰ ਵੀ ਬਾਈ ਸਾਰਿਆਂ ਨੂੰ ਪਹਿਲਾਂ ਮੈਂ ਤਾਂ ਤੁਹਾਡੇ ਜ਼ਬਾਨ ਤੋਂ ਹੀ ਸੁਣਿਆ ਵਨ ਗਰਮ ਗਰਨ, ਹਨਾ?
ਹਾਂਜੀ ਵੀ- ਹਾਂਜੀ ਵੀਰੇ, ਆਪਾਂ ਹੀ ਸਟਾਰਟ ਕੀਤਾ ਸਾਰਾ ਸਾਰਾ।
ਉਸ ਤੋਂ ਬਾਅਦ ਤਾਂ ਬਹੁਤ ਹੋ ਗਈਆਂ ਸੀ ਵੀ ਵੀਡੀਓ ਵੀਡੀਓ ਕੀਤੀਆਂ, ਪਰ ਪਹਿਲਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਹੀ ਦੇਖੀ।
ਹਾਂਜੀ ਹਾਂਜੀ ਹਾਂਜੀ। ਤੇ ਅੱਜ ਵੀ ਵੀਰੇ ਮੈਨੂਫੈਕਚਰਿੰਗ ਆਪਣੀ ਹੈ ਪੂਰੇ ਪੰਜਾਬ 'ਚ, ਕੋਈ ਵੀ ਦੂਜਾ ਪਲਾਂਟ ਨਹੀਂ ਹੈਗਾ।
ਹੂੰ
ਤੇ ਸਾਰੀ ਟੈਕਨੀਕ ਜਿਹੜੀ ਪ੍ਰੋਪਰ ਵਨ ਗ੍ਰਾਮ ਗੋਲਡ ਵਾਲੀ ਓਰੀਜਨਲ ਜਿਊਲਰੀ ਹੈ, ਜਿਹੜੀ ਆਪਾਂ ਚੈਲੰਜ ਨਾਲ ਵੇਚਦੇ ਹਾਂ ਕਿ ਭਾਈ ਕੋਈ ਸਾਬਤ ਕਰ ਦੇ ਤੇ ਪਾਲਿਸ਼ ਹੈ, ਤੇ ਆਪਾਂ ਇਨਾਮ ਹੈ ਉਸ ਗੱਲ ਦਾ।
ਹਾਂਜੀ, ਹਾਂ ਵੀ ਉਹ ਉਹ ਤੁਹਾਡੇ ਬਾਪੂ ਦੀਆਂ ਵੈਂਚਰ ਆ, ਆਪਾਂ ਇਹ ਕਹਿ ਸਕਦੇ ਹਾਂ।
ਹਾਂਜੀ, ਸਾਰੀ ਹਾਂਜੀ ਸਾਰੀਆਂ ਮਸ਼ੀਨਾਂ ਵਗੈਰਾ ਆਪਣੇ ਹੀ ਲੱਗੀਆਂ ਹੋਈਆਂ ਨੇ ਤੇ ਪ੍ਰੋਪਰ ਗਰੰਟੀ ਨਾਲ ਸਮਾਨ ਹੁੰਦਾ ਜੀ।
ਹੂੰ ਲੋਕ ਯਾਰ ਜੇ ਤੁਸੀਂ, ਮੈਂ ਲੋਕਾਂ ਦੀ ਪ੍ਰਾਈਵੇਸੀ ਆ, ਮੈਂ ਦਿਖਾ ਨਹੀਂ ਸਕਦਾ, ਪਰ ਜੇ ਮੈਂ ਗਾਹਕ ਦਿਖਾਉਂਦਾ ਤੁਹਾਨੂੰ ਪਤਾ ਲੱਗ ਜਾਂਦਾ ਵੀ ਇਸ ਇਸ ਵਕਤ ਸ਼ੋਰੂਮ ਤੇ ਕਿੰਨਾ। ਇੱਕ ਮੈਂ ਹੋਰ ਦੇਖਿਆ ਕਿ ਜਿਹੜੇ ਬਹੁਤ ਸੌਖੇ ਘਰਾਂ ਦੇ ਲੋਕ ਆ, ਉਹ ਬਹੁਤ ਜ਼ਿਆਦਾ ਲੈ ਜਾ ਰਹੇ।
ਹਾਂਜੀ, ਕਿਉਂਕਿ ਮੇਨ ਗੱਲ ਸਰ ਕੀ ਹੈ, ਬਾਰ-ਬਾਰ ਅੱਜ ਕੱਲ੍ਹ ਜਿਵੇਂ ਵੀਰੇ ਵਿਆਹ ਸ਼ਾਦੀਆਂ ਹੁੰਦੀਆਂ ਨੇ, ਬਾਹਰ ਨੇ ਅੰਦਰ ਹੈ, ਰਾਤੀ ਆਉਣਾ ਜਾਣਾ, ਬੰਦਾ ਬਾਰ-ਬਾਰ ਲੋਕਰਾਂ 'ਚ ਨਹੀਂ ਭੱਜਦਾ।
ਹੂੰ
ਇਹ ਚੀਜ਼ਾਂ ਆਪਾਂ ਘਰੇ ਰੱਖ ਲੈਂਦੇ ਆ ਜਿਊਲਰੀ, ਟਾਈਮ ਆ ਕੇ ਪਾ ਆਰਾਮ ਨਾਲ ਕੱਢ ਕੇ ਪਾ ਸਕਦੇ ਆਪਾਂ।
ਹੂੰ ਹੂੰ
ਹੁਣ ਵੀਰੇ ਆਹ ਦੇਖੋ ਕੜਾ, ਸਾਈਜ਼ ਵੀ ਦੇਖੋ ਤੇ ਇਹਦਾ ਉਹ ਵੀ ਦੇਖੋ, ਇਹ ਡੇਢ ਸੌ ਗ੍ਰਾਮ ਦਾ ਕੜਾ ਹੈ,
ਹੂੰ ਜੀ, ਇਹ ਡੇਢ ਸੌ ਗ੍ਰਾਮ ਇਹਦਾ weight ਆ।
ਮਤਲਬ ਪੰਦਰਾਂ ਤੋਲੇ। ਹਾਂਜੀ, ਪੰਦਰਾਂ ਤੋਲੇ ਦੇ ਉੱਪਰ ਕੜਾ ਵਾ ਤੇ ਸਾਢੇ ਦਸ ਗਿਆਰਾਂ ਲੱਖ ਰੁਪਏ ਦਾ ਬਣਦਾ ਸੋਨੇ 'ਚ।
ਹੂੰ ਹਾਂ,
ਤੇ ਇਹ ਵੀ ਆਪਾਂ ਇੱਕ ਗ੍ਰਾਮ ਦੇ ਵਿੱਚ ਤਿਆਰ ਕਰਨਾ, ਮਤਲਬ ਇਹਦੇ ਤੇ ਸੋਨਾ ਥੋੜ੍ਹਾ ਜ਼ਿਆਦਾ ਚੜਾਉਣਾ ਪੈਂਦਾ। ਇਹ ਅਠਾਈ ਹਜ਼ਾਰ ਰੁਪਏ ਦਾ, ਤਿੰਨ ਗ੍ਰਾਮ ਦੇ ਉੱਪਰ ਇਹ ਤੇ ਸੋਨਾ ਵਾ, ਮਤਲਬ ਸਾਢੇ ਬਾਈ ਹਜ਼ਾਰ ਰੁਪਏ ਦਾ ਸੋਨਾ ਹੀ ਹੈ ਜੀ ਇਹ ਤੇ।
ਤੇ ਅਠਾਈ ਦੇਖ ਤਾਂ ਹੀ ਪ੍ਰੀਤ ਆ ਸਰ, ਬਾਬਾ ਹੀ ਲੱਗਦਾ ਯਾਰ ਮੈਂ ਕਿਸੇ ਡੇਰੇ ਵਾਲਾ। ਹੂੰ ਲੈ ਕਰ ਗੱਲ।
ਬਾਬਿਆਂ ਦੇ ਪਾਏ ਹੁੰਦੇ ਆ ਜਾਂ ਵੱਡੇ ਗਵਈਆਂ ਦੇ ਪਾਏ ਹੁੰਦੇ ਸੀਗੇ, ਹਨਾ?
ਇਹਦੇ ਵਿੱਚ ਮੇਨ ਕਹਿਣ ਦਾ ਮਤਲਬ ਇਹੀ ਹੈ ਕਿ ਸ਼ੌਂਕ ਬੰਦਾ ਹਰ ਤਰ੍ਹਾਂ ਪੂਰਾ ਕਰ ਸਕਦਾ।
ਹੂੰ
ਬੜੇ ਕਸਟਮਰ ਆਉਂਦੇ ਆ, ਆ ਕੇ ਸਾਨੂੰ ਕਹਿੰਦੇ ਹੁੰਦੇ ਸੀ ਕਿ ਫੋਟੋ ਦਿਖਾ ਕੇ ਕਿ ਵੀਰੇ ਇੱਦਾਂ ਦਾ ਬਣਵਾਉਣਾ, ਤੇ ਆਪਾਂ ਵੀਰੇ ਇੰਨੀ ਕੁ ਕੋਸ਼ਿਸ਼ ਕਰੀਦੀ ਹੈ ਵਰਾਇਟੀ ਵਧਾਉਣ ਦੀ ਕਿ ਆਪਣੇ ਕੋਲ ਅਵੇਲੇਬਲ ਹੀ ਹੁੰਦਾ ਕਈ ਵਾਰ ਸਮਾਨ।
ਹੂੰ ਜੀ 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 ਵੀ ਜਿਹੜਾ ਬੰਦਾ ਫੋਟੋ ਦਿਖਾ ਦੇ ਉਹ ਹੁੰਦਾ ਹੀ ਆਪਣੇ ਕੋਲ ਹੁੰਦਾ ਹੀ ਆ
ਹੁੰਦਾ ਹੀ ਹੈ, ਆਲਮੋਸਟ ਹੁੰਦਾ ਹੀ ਹੈ, ਜੇ ਨਹੀਂ ਹੁੰਦਾ ਤਾਂ ਬਣਵਾ ਦਈਦਾ ਫਿਰ।
ਜੀ। ਜੇ ਤੁਸੀਂ ਕਿਸੇ ਵੀ ਯਾਰ ਤੁਸੀਂ ਇੱਕ ਗ੍ਰਾਮ ਸੋਨਾ ਲੈਣਾ ਤਾਂ ਨੰਬਰ ਆ ਜਿਹੜਾ ਤੁਹਾਨੂੰ ਸਕਰੀਨ ਤੇ ਤੁਸੀਂ ਨੋਟ ਕਰ ਲਓ। ਬਾਈ ਅਨਮੋਲ ਹੁਣਾਂ ਨੂੰ ਤੁਸੀਂ ਕਰਨਾ ਫੋਨ, ਇਹਨਾਂ ਨੇ ਤੁਹਾਨੂੰ ਭੇਜ ਦੇਣੀ ਆ ਲੋਕੇਸ਼ਨ।
ਹਾਂਜੀ ਬਿਲਕੁਲ।
ਜੇ ਅਨਮੋਲ ਜੂਲਰਸ ਭਰ ਲੈਣ ਤਾਂ ਤਾਂ ਵੀ ਸਿੱਧੀ ਆ ਜੂਗੀ।
ਹਾਂਜੀ ਹਾਂਜੀ, ਅਨਮੋਲ ਜੁਐਲਰ ਭਰ ਕੇ ਚਾਹੇ ਲੁਧਿਆਣੇ ਦੁਕਾਨ ਤੇ, ਚਾਹੇ ਆਪਣੇ ਮੁਹੱਲੇ ਵਾਲੇ ਸ਼ੋਰੂਮ ਤੇ ਵਿਜ਼ਿਟ ਕਰ ਸਕਦੇ ਆ ਕਸਟਮਰ।
ਹਾਂ, ਮੋਹਾਲੀ, ਜੇ ਤੁਸੀਂ ਮੋਹਾਲੀ ਦੇ ਨੇੜੇ ਆ ਤਾਂ ਮੋਹਾਲੀ ਭੇਜ ਸਕਦੇ, ਤੁਹਾਨੂੰ ਲੋਕੇਸ਼ਨ ਮਿਲ ਜੂਗੀ, ਉਹ ਵੀ ਇਹਨਾਂ ਦਾ ਹੀ ਆ। ਜੇ ਤੁਸੀਂ ਲੁਧਿਆਣੇ ਆ ਤਾਂ ਲੁਧਿਆਣੇ ਆ ਜੂਗੀ। ਬਹੁਤ ਪਿਆਰੇ ਇਨਸਾਨ ਆ, ਜ਼ਿੰਮੇਵਾਰੀ ਨਾਲ ਚੀਜ਼ ਦੇਣ ਵਾਲੇ ਆ ਤੇ ਜ਼ਿੰਮੇਵਾਰੀ ਨਾਲ ਵੇਚਣ ਤੋਂ ਬਾਅਦ ਗੱਲ ਸੁਣਨ ਵਾਲੇ ਬੰਦੇ ਆ। ਬਹੁਤ ਸਾਡਾ ਮਤਲਬ ਇਹਨਾਂ ਨਾਲ ਵਾਹ ਹੋ ਗਿਆ। ਪਿਆਰੇ ਸੱਜਣ ਆ, ਭਰੋਸਾ ਕਰਨ ਦੇ ਯੋਗ ਸੱਜਣ ਆ। ਜੇ ਕੋਈ ਵੀ ਸੱਜਣ ਆਉਣਾ ਚਾਹੁੰਦਾ ਆ ਸਕਦਾ, ਬੇਫਿਕਰ ਹੋ ਕੇ ਆ ਸਕਦਾ। ਗੱਡੀ ਲਿਆਓ, ਕਾਸੇ ਤੇ ਆਓ, ਤੁਹਾਡਾ ਪਾਰਕਿੰਗ ਵੀ ਹੋਊਗੀ, ਇੱਜ਼ਤ ਮਾਣ ਵੀ ਹੋਊਗਾ, ਚੀਜ਼ ਵੀ ਮਿਲੂਗੀ। ਜਿਉਂਦੇ ਰਹੋ।
ਬਿਲਕੁਲ।